ਕਿਵੇਂ ਦੋਸਤੋ, ਬਰਾੜਸ ਫੈਮਿਲੀ ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਤੇ ਅੱਜ ਦੇ ਬਲੌਗ ਦੇ ਵਿੱਚ ਕਿੱਥੋਂ ਆਏ ਆ, ਕਿੱਧਰ ਜਾ ਰਹੇ ਆ, ਇਹ ਮੈਂ ਨਹੀਂ, ਅੱਜ ਬੇਅੰਤ ਨੂੰ ਬੁਲਾਉਣਾ ਆਪਾਂ ਬਲੌਗਸ ਦੇ ਵਿੱਚ ਵੀ ਕੀ ਬੋਲਦੀ ਹੈ, ਇਹਦੀ ਨਾਲੇ ਆਵਾਜ਼ ਸੁਣੋ ਤੁਸੀਂ। ਹਾਂਜੀ ਦੱਸੋ, ਕਿੱਧਰੋਂ ਆਏ ਆ, ਕਿੱਥੇ ਜਾ ਰਹੇ ਆ, ਕਾਹਦੇ ਰਿਲੇਟਡ ਬਲੌਗ ਆਪਣਾ?
ਅਸੀਂ ਐਕਚੁਅਲੀ ਗੰਗਾ ਨਗਰ ਆਏ ਹੋਏ ਸੀਗੇ, ਹੁਣ ਅਸੀਂ ਲਖਵਿੰਦਰ ਦੀ ਰਿਸ਼ਤੇਦਾਰੀ 'ਚ ਚੱਲੇ ਆ। ਸਾਨੂੰ ਵੀ ਨਹੀਂ ਪਤਾ ਵੀ ਅਹ, ਕਿੱਧਰ ਜਾਣਾ, ਕੀ ਲੱਗਦੇ ਆ ਸਾਡੇ ਕੀ ਨਹੀਂ, ਪਰ ਐਕਚੁਅਲੀ ਫਸਟ ਵਾਰ ਅਸੀਂ ਇਹਨਾਂ ਦੇ ਰਿਲੇਟਿਵਸ ਨਾਲ ਮੀਟ ਕਰਾਂਗੇ।
ਬਸ ਕਹਿੰਦੀ। ਇਹ ਅਸੀਂ ਐਕਚੁਅਲੀ ਇੱਧਰ ਗੰਗਾਨਗਰ ਸਾਈਡ ਆਏ ਹੋਏ ਸੀਗੇ, ਰਾਜਸਥਾਨ ਸਾਈਡ, ਤੇ ਇੱਧਰ ਆਪਣੇ ਕਾਫੀ ਰਿਲੇਟਿਵਸ ਵਗੈਰਾ ਰਹਿੰਦੇ ਨੇ। ਤੇ ਮੈਂ ਸਾਡੀ ਕੋਈ ਪ੍ਰੀ ਪਲੈਨਿੰਗ ਕੁਝ ਵੀ ਨਹੀਂ ਸੀਗੀ ਇੱਦਾਂ ਵੀ ਉੱਧਰ ਜਾ ਕੇ ਆਉਣਾ ਜਾਂ ਕਿਵੇਂ ਹਨਾ, ਰਿਸ਼ਤੇਦਾਰਾਂ ਕੋਲ, ਰਿਲੇਟਿਵਸ ਕੋਲ ਮਿਲ ਕੇ ਆਉਣਾ। ਤਾਂ ਕਰੰਟਲੀ ਸਾਡਾ ਹੁਣੇ ਹੁਣੇ ਪਲਾਨ ਬਣਿਆ ਵੀ ਕਿਉਂ ਨਾ ਵੀ ਹੁਣ ਚੱਲ ਇੱਧਰ ਆਏ ਤਾਂ ਹੈ, ਚਲੋ ਮੈਂ ਤਾਂ ਆਉਂਦਾ ਹੀ ਰਹਿੰਦਾ, ਵੀ ਕਿਉਂ ਨਾ ਬੇਅੰਤ ਨੂੰ ਵੀ ਇੱਧਰ ਮਿਲਾ ਕੇ ਲਿਆਈਏ ਤੇ ਇੰਨੇ ਨਾਲ ਜਾਣ ਪਛਾਣ ਹੋ ਜਾਂਦੀ ਹੈ ਹਨਾ। ਤੇ ਹੁਣ ਦੇਖਦੇ ਆਂ ਵੀ ਇਹ ਕਹਿੰਦੇ ਕਹਿੰਦੇ ਮੈਂ ਪਹਿਲਾਂ ਦੇਖ ਵੀ ਮੈਂ ਜਾਣਦੀ ਨਹੀਂ ਕਿਸੇ ਨੂੰ ਹਨਾ, ਇੱਕ ਤਾਂ ਵੀ ਥੋੜ੍ਹਾ ਜਿਹਾ ਔਕਵਰਡ ਜਿਹਾ ਵੀ ਲੱਗਦਾ ਵੀ ਹਾਂ ਯਾਰ ਵੀ ਕਿੱਦਾਂ ਕੁਛ ਹੋਊਗਾ ਹਨਾ। ਤੇ ਐਂਡ ਤੇ ਕੋਈ ਨਹੀਂ, ਆਪਾਂ ਇਹਦੇ ਪੁਆਇੰਟ ਆਫ View ਸੁਣਾਂਗੇ ਵੀ ਕਿੱਦਾਂ ਦੇ ਇਹਨੂੰ ਸਾਡੇ ਰਿਸ਼ਤੇਦਾਰ ਲੱਗੇ ਜਾਂ ਕਿੱਦਾਂ ਦੇ ਕੁਛ। ਤੇ ਬਾਕੀ ਬਲੌਗ ਨਾਲ ਬਣੇ ਰਹੋ, ਤੁਹਾਨੂੰ ਵੀ ਆਪਣੇ ਰਿਸ਼ਤੇਦਾਰਾਂ ਨਾਲ ਮਿਲਾਵਾਂਗੇ ਅੱਜ। ਤੇ ਬਲੌਗਿੰਗ ਦਾ ਹੁਣ ਇਹਨੇ ਸਟਾਰਟ ਕੀਤਾ, ਤਾਂ ਐਂਡ ਦੇ ਵਿੱਚ ਪੁਆਇੰਟ ਆਫ View ਦਿੰਦੇ ਆ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ। ਡੈਡੀ ਦੀ ਮਾਸੀ ਤੇ ਮੁੰਡੇ ਹੋਰੀ ਦੋ ਭਾਈ ਸੀ, ਤੇ ਇੱਕ ਇੱਧਰ ਘਰੇ ਆਪਾਂ ਚਾਏ ਤੁਹਾਨੂੰ ਦਿਖਾਈ ਦਿੱਤਾ। ਤੇ ਹੁਣ ਦੂਜੇ ਘਰੇ ਚੱਲੇ, ਇੱਥੇ ਨੇੜੇ ਹੀ ਪੈਂਦਾ ਤਾਂ ਕਰਕੇ ਗੱਡੀ ਨਹੀਂ ਲੈ ਕੇ ਆਏ, ਤੁਰ ਕੇ ਜਾ ਰਹੇ ਹਾਂ। ਆ ਅੱਗੇ ਮਾਸੀ ਜੀ ਹੋਰੇ ਜਾ ਰਹੇ ਆ। ਤੇ
ਐ ਨਾ ਹੋ ਜਗੇ
ਉਹ
ਨਾਲ ਨਾਲ
ਮੇਰੇ ਬ੍ਰਦਰ ਦੀ ਗੁੜੀਆ
ਇੱਧਰ ਜਾਉਂਗੇ
ਨਾ, ਸਾਫ ਹੀ ਆ, ਸਾਫ ਹੀ ਮਾਸੀ। ਆਇਓ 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 ਆਇਓ।
ਕਿਹੜਾ ਘਰ ਆ?
ਐ ਸਕੂਲ ਚ ਪੜ੍ਹਦੀ ਹੁੰਦੀ ਸੀ ਬੇਅੰਤ ਵੀ ਸਰਕਾਰੀ, ਇਹਨੂੰ ਤਾਲਾ ਲੱਗਿਆ ਪਿਆ।
ਤੇ ਆਂਟੀ ਕਿੱਥੇ ਆ?
ਨਾਈ ਜਾਂਦੇ ਮੈਨੂੰ ਲੱਗਦਾ।
ਆਏ ਨਾ ਕਰ ਤੋੜ, ਉਹ ਤੇ ਬਾਬਾ ਦਾ ਮਾਂ ਤੋੜ ਗਿਆ, ਪਤਾ ਨਹੀਂ ਕੀ ਲਿਆ।
ਮੈਂ ਵੀ ਧੁੱਪ ਛਾਂ ਕਰਤੀ ਮੈਨੂੰ ਵੀ
ਤੂੰ ਤਾਂ ਧੁੱਪੇ ਨਹੀਂ ਬੈਠਣਾ,
ਧੁੱਪੇ ਬੈਠਦੀ।
ਬੈਠੋ ਫਿਰ। ਇਹ ਖਲ ਖੁਲ ਘਰੇ ਹੀ ਕੱਢ ਜਾਂਦੇ ਆ ਫਿਰ ਆ ਕੇ।
ਹਾਂ, ਇਹ ਆ ਜਾਂਦਾ ਉਹਦੇ ਪਹਿਲਾਂ ਕੱਢ ਕੇ ਆਇਆ ਤੜਕੇ। ਤੇ ਇਹ ਜਦ ਫੋਨ ਫਾਨ ਕਰ ਦਿੰਦੇ ਆ ਨਾ, ਫੋਨ ਹੁੰਦਾ ਕੋਲੇ,
ਠੰਡ ਹੋ ਗਈ ਹੈ ਨਾ ਹੁਣ।
ਹੂੰ
ਉਦੋਂ ਫਿਰ ਕਰਦੇ।
ਤੂੰ ਕਰੀ ਜਾਣਾ ਓਏ? ਹੂੰ ਕੀ?
ਨਾ ਪੁੱਤ, ਹੱਥਾਂ ਜਿਹੀਆਂ ਲੱਗ ਜੂ, ਰਹਿਣ ਦੇ। ਉਹ ਪਾਈਪ ਲਿਆਂਦੀ ਆ, ਦੂਜੀ ਟੁੱਟ ਗਈ।
ਅੱਛਾ, ਕੀ ਆ, ਮੈਂ ਤਾਂ ਕਿਤੇ ਚਾਕਲੇਟ ਖਵਾਉਣੀ ਆ ਮੈਨੂੰ ਚਾਹ ਹੋਏ।
ਪੀਟੀ ਵਾਲੇ ਜਾਇਆ ਏ?
ਹਾਂਜੀ।
ਪੀਟੀ ਵਾਲੇ।
ਨਹੀਂ ਨਹੀਂ, ਇੱਧਰ ਹੀ ਆਏ ਜੀ ਹਜੇ ਤਾਂ।
ਅੱਛਾ, ਇੱਧਰ ਹੀ ਆਏ। ਤੇ ਖੁਸ਼ੀ ਨਹੀਂ ਗਏ?
ਹੈਂ?
ਖੁਸ਼ੀ।
ਨਹੀਂ, ਹਜੇ ਤਾਂ ਕਿਸੇ ਪਾਸੇ ਨਹੀਂ ਗਏ, ਤੁਹਾਡੇ ਕੋਲ ਹੀ ਕੀਤੀ ਆ ਪਹਿਲ।
ਚਲੋ ਚੰਗਾ ਸਗੋਂ।
ਟਾਟਾ। ਲਓ ਜੀ, ਇੱਕ ਬੰਦਾ ਵਧਾ ਕੇ ਚੱਲੇ ਆ, ਮਗਰਲੀ ਵਾਰੀ ਨੀ ਲੱਗੀ। ਚੱਲ ਕੋਈ ਨਾ।
ਆ ਛੱਡ ਦੋ ਪੁੱਤ ਫਿਰ,
ਇੱਥੇ ਰੱਖਦਾ ਫੋਨ ਮੈਂ।
ਆ ਛੱਡ ਦੋ ਕਿ ਹੁਣ। ਹਾਂ
ਪਾਪਾ ਟਾਟਾ।
ਹੁਣ ਕਰੋ ਪੁੱਤ, ਹੁਣ ਕਰੋ। ਮੰਮਾ ਔਰ ਇੱਕ ਦੋ ਪਾਪਾ ਬਾਏ ਟਾਟਾ ਕਰ ਦੋ। ਕਿੰਨਾ ਖੁਸ਼ ਹੋਈ ਬੈਠੀ ਹੈ।
ਕਰਾਈ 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 ਟਾਟਾ ਕਰਾਈ।
ਪੁੱਤ ਕਰੋ ਟਾਟਾ ਤਾਂ ਕਰ ਦੋ ਟਾਟਾ।
ਉੱਚੀ ਉੱਚੀ ਤੇ ਨਾ ਕਰ, ਉੱਚੀ ਤੇ ਨਾ ਬੋਲ ਕੇ ਪੁੱਤ।
ਉੱਚੀ ਤੇ ਕਰ ਪੁੱਤ, ਸੁਣੂਗਾ ਉਹਨਾਂ ਨੂੰ ਫਿਰ।
ਸੁਣੂਗਾ।
ਉੱਚੀ ਤੇ ਨੇ, ਉੱਚੀ ਤੇ ਕਰੋ। ਉਧਰ ਉਧਰ ਟਾਟਾ ਤਾਂ ਕਰ ਦੋ। ਮੰਮਾ ਖੜੇ ਆ, ਮੰਮਾ ਨੂੰ ਕਹੋ ਟਾਟਾ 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 ਕਰ ਦੋ।
ਮਾਰੀ ਖੋਲ ਕੇ ਫੜਾ। ਇਹ ਟਾਟਾ ਹੀ ਬੜਾ ਸੋਹਣਾ ਕਹਿੰਦੀ ਆ, ਟਾਟਾ।
ਕਿਉਂ ਜਾਣਾ?
ਆ ਬਿੱਟੂ ਕੀ ਹੁਣ ਮੈਨੂੰ ਪਤਾ। ਉਹ ਰਵਾਈ ਗਾ ਜਾਂਦੇ ਆਗੜੀ ਨੂੰ ਯਾਰ ਲਈ ਜਾਣ। ਆਏ ਓਏ, ਆਏ ਓਏ।
ਮੰਮੀ
ਰੋਂਦੀ ਹੈ ਯਾਰ।
ਉਹ ਕਹਿੰਦੀ ਕਿੱਥੇ ਪਾਏਂਗੀ? ਕਹਿੰਦੀ ਭੂਜੀ।
ਅੱਛਾ।
ਭੂਜੀ ਮੈਂ।
ਜਵਾਕੜੀ ਰਵਾਤੀ ਬੰਤ ਹੋਣੇ, ਬੇਅੰਤ ਕੌਰ ਨੇ, ਬੇਅੰਤ ਕੌਰ ਨੇ ਜਵਾਕੜੀ ਰਵਾਤੀ। ਆਏ ਆਏ। ਲਓ ਜੀ, ਇਹ ਸੀ ਮੇਰੇ ਡੈਡੀ ਦੀ ਮਾਸੀ, ਮੀਨਸ ਕਿ ਮੇਰੀ ਦਾਦੀ ਦੀ ਭੈਣ, ਜਿਨ੍ਹਾਂ ਕੋਲ ਅਸੀਂ ਆਏ ਸੀ। ਤੇ ਇਹਨਾਂ ਦੇ ਦੋ ਬੇਟੇ ਸੀਗੇ ਵੀ ਉੱਧਰ ਆਪਾਂ ਚੱਲ ਕੇ ਆਏ ਸੀ ਨਾ, ਦੂਸਰੇ ਘਰੇ ਗਏ ਸੀਗੇ ਤੇ ਇੱਕ ਇੱਧਰ ਗਏ ਸੀਗੇ। ਇੱਥੋਂ ਦੀ ਇੱਥੋਂ ਦੀ ਆਪਾਂ ਗਏ ਸੀਗੇ ਦੂਜੇ ਘਰੇ ਤੇ ਆ ਹੁਣ ਵਾਪਸ ਉੱਧਰ ਹੀ ਆਪਣੀ ਗੱਡੀ ਖੜੀ ਸੀਗੀ, ਉੱਥੇ ਫਿਰ ਹੁਣ ਜਾ ਕੇ ਆਏ ਆ। ਤੇ ਹੁਣ ਨੈਕਸਟ ਸਕੀਰੀ ਚ ਲੈ ਕੇ ਚੱਲਦੇ ਆ, ਉਹ ਜਾ ਕੇ ਦੱਸਾਂਗੇ ਕਿੱਥੇ ਚੱਲਦੇ ਆ।